ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਬੜਾ ਦਿਖਾਵਾਂਗੇ, ਚਾਰੇ ਗੱਬਣਾ ਸੂਣ ਦੇ ਲਗਭਗ ਰੈਡੀ ਆ, ਕੁਝ ਕੁ ਦਿਨ ਬਾਕੀ ਇਹਨਾਂ ਦੇ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ।
ਠੀਕ ਆ, ਆਪਾਂ ਪਹਿਲੇ ਨੰਬਰ ਜਿਹੜੀ ਉਹ ਕਾਲੀ ਬੈੜ ਦੇਖੀ ਜਾਂਦੇ ਆ ਜੀ।
ਹਾਂਜੀ, ਪਲੂਣ ਆ ਜੀ, ਦੋ ਦੰਦ ਬੱਸੀ ਆ ਉਹ।
ਠੀਕ ਆ, ਪਲੂਣ ਦੋ ਦੰਦ ਆ ਗਈ ਆਪਣੀ ਜਰਸੀ 'ਚ ਹਨਾ।
ਹਾਂ ਜੀ, ਜਰਸੀ ਦਾ ਗਲੋਂ ਗਲੋਂ ਬਹੁਤ ਚੰਗੀ ਜੀ।
ਠੀਕ ਆ, ਜਰਸੀ ਦੇ ਵਿੱਚ ਆ ਗਈ। ਬਾਕੀ ਠੰਡੀ ਸੀਲ ਵਾਧੂ ਆ ਹਨਾ।
ਹਾਂ ਜੀ ਹਾਂ, ਗਲੋਂ ਬਹੁਤ ਜੀ, ਇੱਥੇ ਆਊ ਲੇਵਾ।
ਠੀਕ ਆ, ਮੂੰਹੋਂ ਦੋ ਦੰਦ ਆ।
ਦੋ ਦੰਦ ਆ ਜੀ। ਹਾਂ, ਇਹ ਲੈ ਜੂ ਜੀ ਦਸ ਬਾਰਾਂ ਦਿਨ ਹਜੇ।
ਕਿਹ ਕੁ ਦਿਨ ਲੈ ਜੂਗਾ ਜੇ ਸੂਣ? ਦਸ ਬਾਰਾਂ ਦਿਨ ਸੂਣ ਚ ਬਾਕੀ। ਤੇ ਆਪਣੇ ਤਜਰਬੇ ਦੇ ਹਿਸਾਬ ਨਾਲ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਮੰਨ ਕੇ?
ਹਾਂਜੀ, ਦੁੱਧ ਵੀਹ ਲੀਟਰ ਆਰਾਮਦਾਰੀ ਨਾਲ ਦੇ ਦੂ ਜੀ।
ਠੀਕ ਆ, ਤੋਰਿਓ ਫਿਰ ਨੂੰ।
ਹਾਂ,
ਸੋ ਬਰੋ ਮੂੰਹ ਮੱਥਾ ਦੇਖੋ, ਜਰਸੀ ਚ ਆ ਗਈ ਬੈੜ, ਹਲਕਾ ਜਿਹਾ ਕ੍ਰਾਸ ਪੈਂਦਾ, ਹਲਕਾ ਫੁਲਕਾ ਜਿਹਾ। ਪਲੂਣ ਪਹਿਲਾ ਸੂਆ ਸੂੰਦੀ ਆ। ਰਾਜੀ ਰੂਜੀ ਦੇਖੋ, ਕਿਆ ਬਾਤ ਆ, ਪਲੀ ਪੁਲੀ ਬਹੁਤ ਆ।
ਇੱਥੇ ਮਾੜੀ
ਤੇ ਬਾਕੀ ਠੰਡੀ ਸੀਲ ਦੇਖੋ ਜਮਾਂ, ਕਿਆ ਬਾਤ ਆ, ਚਾਹੇ ਥੱਲੇ ਬਹਿ ਕੇ ਬਾਂਟੇ ਖੇਡੀ ਜਾਓ, ਇਹੋ ਜਿਹਾ ਸਿਸਟਮ ਪਿਆ ਇਹਦਾ।
ਆਇਆ ਪੁੱਤ, ਆਇਆ ਪੁੱਤਾ।
ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਪੂਰੀ ਫੁੱਲ ਬਾਈ, ਖਾਣ ਨੂੰ ਹੁਣ ਦਾਣਾ ਪਾਤਾ ਬਾਈ, ਤਾਂ ਨਹੀਂ ਤੁਰਦੀ, ਉਧਰ ਨੂੰ ਭੱਜਦੀ ਆ।
ਹਾਂ, ਦਾਣਾ ਪਾਇਆ ਵਾ ਨਾ।
ਹਾਂ, ਰੱਖ ਦੇ ਮਾੜੀ ਜੀ ਬਾਹਰੇ ਕੱਢ ਕੇ ਦਿਖਾ ਦੇ।
ਤੇ ਰਾਜੀ ਰੂਜੀ ਬਹੁਤ ਆ। ਸੋ ਦੇਖੋ ਜਮਾਂ ਠੰਡੀ ਇੰਨੀ ਆ, ਚਾਹੇ ਥੱਲੇ ਬਹਿ ਕੇ ਖੇਡੀ ਚਲੋ। ਆਹ ਦੇਖੋ ਸਿਸਟਮ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਬਾਹਲੀ ਠੰਡੀ ਆ ਬਈ, ਐਂ ਪੈ ਜਾ ਥੱਲੇ
ਸੋ ਦੇਖੋ ਰਾਜੀ ਰੂਜੀ ਬਹੁਤ ਆ, ਪੂਨੀ ਬਹੁਤ ਆ ਗਈ।
ਬਾਹਲੀ ਠੰਡੀ
ਠੀਕ ਹੈ, ਵੀਹ ਕਿਲੋ ਮੰਨ ਕੇ ਬੰਦਾ ਚੱਲੇ ਦੁੱਧ।
ਆਰਾਮਦਾਰੀ ਨਾਲ ਦੇ ਦੂ ਬਾਈ। ਇਹ ਤਾਂ ਬਾਈ ਕੱਚੀ ਆ ਬਾਈ।
ਰੇਂਜ ਇਹਦੀ ਕਿੰਨੀ, ਰੇਂਜ ਕਿੰਨੀ ਹੋਊ ਵੀਰ ਮੇਰੇ?
ਰੇ ਬਾਈ ਫੋਨ ਤੇ ਕਰ ਲਾਂਗੇ, ਕੱਚੀ ਆ ਬੈੜ।
ਜਾਇਜ਼ ਹੋਊਗੀ।
ਹਾਂ, ਬਿਲਕੁਲ ਜਾਇਜ਼ ਕਰਾਂਗੇ ਬਾਈ। ਬਾਕੀ ਝੋਲਾ ਝੋਲਾ ਦੇਖੋ ਬਾਈ, ਲੇਵੇ ਚ ਕਿੰਨੀਆਂ ਨੇ ਬੈੜ ਦੇ।
ਸੋ ਠੀਕ ਹੈ, ਸੋ ਪਲਾਂਜਾ ਪਲੂੰਜਾ ਦੇਖੋ ਬਹੁਤ ਆ।
ਹਾਂ
ਤੇ ਦੇਖੋ ਜਮਾ ਇਹ ਚੀਜ਼ ਆ ਨਗੀਨਾ, ਜਮਾ ਆਪਦੇ ਆਪ ਜਾ ਕੇ ਖੜਦੇ ਖੋਲਣੀ ਦੇ ਹਨਾ।
ਹਾਂ ਜੀ, ਆਓ ਯਾਰ।
ਸੁਆਹ ਦੇਖੋ, ਆ ਹੁੰਦੀ ਆ ਬਰੀਡ ਜਮਾ ਜਿੰਦ ਜਾਨ। ਤੇ ਜਰਸੀ ਆ ਤੇ ਵਿੱਚ ਹਲਕਾ ਫੁਲਕਾ ਪੈਂਦਾ ਕ੍ਰਾਸ, ਮੱਝਾਂ ਨਾਲ ਟੱਕਰ ਦਊ ਦੁੱਧ ਜਮਾ ਇਹਦਾ।
ਹਾਂਜੀ ਹਾਂ ਜੀ, ਮੱਝਾਂ ਵਾਲੇ ਵਰਗੇ ਦੁੱਧ ਦੂ ਇਹਦਾ।
ਤੇ ਬਾਕੀ ਠੰਡੀ ਬਹੁਤ ਆ ਜਮਾ, ਇਹ ਨਹੀਂ ਗੱਲ ਵੀ ਜਰਸੀ ਹਲਕਾ ਜਿਹਾ ਕ੍ਰਾਸ। ਥਣ ਦੇਖੋ ਚਾਰੇ। ਰੇਟ ਵੀਰ ਕਹਿੰਦਾ ਫੋਨ ਤੇ ਆਊਗਾ, ਹੋਊਗਾ ਵਾਜਬ। ਦਸ ਦਿਨ ਸੂਣ ਚ ਬਾਕੀ ਪਏ ਹੈਗੇ, ਵੀਹ ਕਿਲੋ ਦੇ ਲਾਸ ਪਾਸ ਦੁੱਧ ਆਰਾਮ ਨਾਲ ਪਾ ਦੂ, ਮੂੰਹੋਂ ਦੋ ਦੰਦ ਬਿਲਕੁਲ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਐਰ ਸ਼ਹਿਰ ਦੇਖੀ ਜਾਂਦੇ ਆ ਜੀ,
ਹਾਂਜੀ ਵੀਰੇ, ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ।
ਹਾਂਜੀ,
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਵਾ ਇਹਦਾ?
ਇਹਦਾ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ।
ਪੱਚੀ ਛੱਬੀ ਕਿਲੋ ਪਲੂਣ ਦਾ।
ਹਾਂ, ਆਰਾਮਦਾਰੀ ਨਾਲ ਹੀ ਦਊ ਬਾਈ।
ਤੇ ਹੁਣ ਦਿਨ ਕਿਆ ਇੱਕ ਬਾਕੀ ਆ ਸੂਣ ਚ?
ਦਿਨ ਇਹਦੇ ਪੰਦਰਾਂ ਰਹਿੰਦੇ ਵੀਰੇ ਹਜੇ।
ਪੰਦਰਾਂ ਦਿਨ ਸੂਣ ਚ, ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ, ਐਰ ਸੈਰ ਪਿਓਰ ਆ ਗਈ ਬਾਈ ਜਮਾ।
ਦੰਦੋਂ ਜਵਾਨ ਹੋ ਗਈ।
ਦੰਦੋਂ ਬਾਈ ਛੇ ਦੰਦ ਹੋ ਸਕਦੇ, ਜਵਾਨ ਵੀ ਹੋ ਸਕਦੇ, ਦੇਖੇ ਨਹੀਂ ਆਪਾਂ, ਝੂਠ ਨਹੀਂ ਬੋਲਣਾ।
ਠੀਕ ਹੈ, ਤੇ ਇਸ ਵਾਰ ਕੀ ਅੰਦਾਜ਼ਾ ਲੱਗ ਚੱਲੇ ਦੁੱਧ ਵਾਲਾ?
ਹਾਂਜੀ ਬਾਈ, ਜਿਹੜੇ ਹਿਸਾਬ ਨਾਲ ਵਜਨ ਵਾਲੀ ਬੈੜ ਆ, ਦੁੱਧ ਤੀਹ ਲੀਟਰ ਦਾ ਇਹਨੂੰ ਕੋਈ ਬਾਹਲਾ ਨਹੀਂ ਹੈਗਾ।
ਠੀਕ ਹੈ,
ਬਾਕੀ ਹਜੇ ਬੈੜ ਨੇ ਬਣਨਾ, ਦਿਨ ਪੰਦਰਾਂ ਰਹਿੰਦੇ ਆ ਬਾਈ।
ਦਿਨ ਪੰਦਰਾਂ ਸੂਣ ਚ ਬਾਕੀ। ਬਾਕੀ ਰਾਜੀ ਰੂਜੀ ਬਹੁਤ ਆ ਹਨਾ।
ਹਾਂ, ਰਾਜੀ ਬਹੁਤ ਆ ਬਾਈ।
ਤੇ ਜਿੰਦ ਜਾਨ ਤੇ ਬਾਕੀ ਕਲਰ ਤੇ ਸ਼ਾਈਨਿੰਗ ਵਗੈਰਾ ਦੇਖੋ, ਲੇਵਾ ਵਗੈਰਾ, ਠੰਡੀ ਸੀਲ ਬਹੁਤ ਆ।
ਵਾਧੂ ਵੀਰੇ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਲੱਤਾਂ ਵਾਲੀ ਤਾਂ ਆਪਾਂ ਲੈਂਦੇ ਹੀ ਨਹੀਂ ਬਾਈ।
ਠੀਕ ਹੈ, ਸੋ ਦੇਖੋ ਠੰਡੀ ਸੀਲ ਬਹੁਤ ਆ। ਬਾਕੀ ਝੋਲੀ ਦੇਖੋ ਬੈਠਦੀ ਤੇ ਧੋਰੀ ਭਰਾ ਮੇਰਾ ਬਾਹਰ ਨੂੰ।
ਹਾਂ, ਬਣਨਾ ਵੀਰੇ ਬੈੜ ਨੇ ਹਜੇ ਤਾਂ। ਤੋਰੀ ਨੂੰ ਬਾਰੇ
ਸੋ ਵੀਰੋ ਦੂਜੇ ਨੰਬਰ ਤੇ ਐਰ ਸ਼ਹਿਰ ਦਾ ਨਗੀਨਾ ਦੇਖ ਸਕਦੇ ਹੋ, ਦੂਜਾ ਸੂਆ ਸੂੰਦੀ ਪਈ ਆ। ਕੱਦ ਕਾਠ, ਜਿੰਦ ਜਾਨ ਤੇ ਪਿੱਠ ਪੁੱਠ ਦੀ ਬਣਤਰ ਬਹੁਤ ਚੰਗੀ ਆ ਤੇ ਹਵਾਨੇ ਦੇ ਨਾਲਾਂ ਨੂੜਾ ਚੰਗੀਆਂ ਦਿਖਾਈ ਦਿੰਦੀ ਆ।
ਹੌਲੀ ਅੰਦਰ ਭਾਈ ਨੇ ਬਾਈ ਉਹ
ਸੋ ਦੇਖੋ ਦਾਣਾ ਪਾਇਆ ਬੰਦਰ, ਦਾਣੇ ਨੂੰ ਟੁੱਟ ਟੁੱਟ ਪੈਂਦੀਆਂ ਜਮਾਂ। ਤੇ ਚਾਰੂ ਵਗੈਰਾ ਪੂਰੀਆਂ ਫੁੱਲ ਆ। ਦੁੱਧ ਅਠਾਈ ਤੀਹ ਅਠਾਈ ਤੀਹ ਕਿਲੋ ਪਾ ਦੂਗਾ।
ਹੌਲੀ ਆਰਾਮਦਾਰੀ ਨਾਲ ਵੀਰੇ, ਬੜੀ
ਰੇਂਜ ਇਹਦੀ ਵੀ ਫੋਨ ਤੇ ਹੋਊਗੀ?
ਹਾਂ, ਰੇਂਜ ਫੋਨ ਤੇ ਸਾਰੀਆਂ ਦੀ ਬਾਈ।
ਠੀਕ ਹੈ ਜੀ। ਤੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ, ਮੂੰਹੋਂ ਛੇ ਦੰਦ ਜੀ।
ਮੂੰਹੋਂ ਛੇ ਦੰਦ, ਜੈਨੂਅਨ ਦੂਜਾ ਸੂਆ।
ਹਾਂ, ਦੂਜਾ ਸੂਆ ਰੇ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ?
ਇਹਦਾ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਪੱਚੀ ਕਿਲੋ ਪਲੂਣ ਦਾ। ਤੇ ਕੈ ਕੁ ਦਿਨ ਲੈ ਜੂਗੀ ਇਹ?
ਹਾਂਜੀ ਬਾਈ। ਹਜੇ ਲੈ ਲੂ ਹਫਤਾ ਬਾਈ, ਹਫਤੇ ਤੋਂ ਦਸ ਦਿਨ ਬਣੂ ਬਹੁਤ ਬਾਈ।
ਠੀਕ ਆ, ਹਵਾਨਾ ਅੱਗੇ ਪਿੱਛੇ ਦਾ ਹਨਾ।
ਹਾਂ, ਅੱਗੇ ਪਿੱਛੇ ਦਾ ਬਾਈ।
ਸੋ ਮਿਲਕ ਵੇਨ ਵਗੈਰਾ ਦੇਖੋ ਸੋਹਣਾ ਸਾਫ ਸੁਥਰੀ, ਦੋਨੇ ਪਾਸੇ ਮਿਲਕ ਵੇਨ ਦਿਖਾਈ ਦਿੰਦੀ ਹੈ। ਤੇ ਬਾਕੀ ਥਣ ਦੇਖੋ ਸੋਹਣਾ ਸਾਫ ਸੁਥਰਾ। ਤੇ ਹਫ਼ਤਾ ਕੁ ਬਾਕੀ ਪਿਆ, ਕੀ ਅੰਦਾਜ਼ਾ ਲਾਈਏ ਇਸ ਵਾਰ ਦੁੱਧ ਵਾਲੇ ਤੋਂ?
ਹਾਂਜੀ ਬਾਈ, ਪੱਚੀ ਪਲੱਸ ਜਿਵੇਂ ਮਰਜ਼ੀ ਚੋਈ ਜਾਵੇ ਬੰਦਾ, ਬਰੀਡ ਵਾਲੀ ਬਹਿੜ ਆ ਵੀਰੇ।
ਠੀਕ ਆ, ਪੱਚੀ ਕਿਲੋ ਮੰਨ ਕੇ ਦੁੱਧ ਲੈ ਲਿਓ, ਪਰ ਪਾ ਦੂ ਪਲੱਸ ਹਨਾ।
ਹਾਂ ਹਾਂਜੀ ਵੀਰੇ। ਬਾਕੀ ਆਹ ਕਲਰ ਹੀ ਨਹੀਂ ਮਿਲਦਾ ਬਾਈ ਛੇਤੀ।
ਸੋ ਆਹ ਦੇਖੋ, ਠੀਕ ਹੈ, ਵਾਈਟ ਕਲਰ ਚ,
ਹਾਂ, ਵਾਈਟ ਕਲਰ ਮਿਲਦਾ ਨਹੀਂ, ਇਹਦੀ ਬਾਹਲੀ ਡਿਮਾਂਡ ਆ। ਹਜੇ ਤਾਂ ਇਹ ਨਮਾਈ ਨਮੂਈ ਨਹੀਂ ਹੈਗੀ ਬਾਈ, ਜਦੋਂ ਨਮਾ ਨਮੂ ਦੀ ਗੱਲਾਂ ਹੋਰ ਹੀ ਹੋਣਗੀਆਂ।
ਠੀਕ ਹੈ।
ਹੁਣੀ ਆਈ ਆ ਬਹਿੜ ਹਜੇ।
ਸੋ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਨੇ, ਫੁੱਲ ਬਰੀਡ ਜਾਤ ਦੇ ਵਿੱਚ ਪੈਂਦੀ ਆ। ਸੋ ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਆ, ਦੂਜਾ ਸੂਆ ਜੈਨੂਅਨ ਸੂੰਦੀ ਆ, ਮੂੰਹੋਂ ਛੇ ਦੰਦ ਆ, ਕੱਦ ਕਾਠ ਤੇ ਬਾਡੀ weight ਵਗੈਰਾ ਬਹੁਤ ਆ। ਪੱਚੀ ਲੀਟਰ ਦਾ ਦੁੱਧ ਮੰਨ ਕੇ ਲੈ ਲਿਓ, ਪਰ ਪਾ ਦੂਗੀ ਪਲੱਸ, ਆਪਾਂ ਸੇਵਾ ਚੰਗੀ ਕਰਾਂਗੇ। ਤੇ ਬਿਲਕੁਲ ਕੰਪੈਕਟ ਆਰਡਰ ਦੀ ਆ, ਇੱਕ ਹਫਤਾ ਬਾਕੀ ਪਿਆ ਸੂਣ ਦੇ ਵਿੱਚ। ਸੋ ਦੇਖੋ ਕੱਦ ਕਾਠ ਜਿੰਦ ਜਾਨ ਬਹੁਤ ਆ, ਹਵਾਨੇ ਤੇ ਨਾੜਾ ਵਗੈਰਾ ਸੋਹਣੇ ਚੰਗੇ ਦਿਖਾਈ ਦਿੰਦੀਆਂ ਪਈਆਂ। ਸੂਣ 'ਚ ਇੱਕ ਹਫਤਾ ਬਾਕੀ, ਸਾਈਜ਼ ਵਗੈਰਾ ਤੇ ਬਾਡੀ ਸਟਰਕਚਰ ਵਗੈਰਾ ਪੂਰਾ ਫੁੱਲ ਆ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਤੇ ਜਿਹੜੇ ਆਪਾਂ ਚੌਥੇ ਨੰਬਰ ਬੈਠ ਦੇਖੀ ਜਾਂਦੇ, ਕਿਹੜਾ ਸੂਆ ਜੀ ਇਹ?
ਇਹ ਵੀ ਦੂਜਾ ਸੂਆ, ਮੂੰਹੋਂ ਛੇ ਦੰਦ ਆ ਜੀ।
ਦੂਜਾ ਸੂਆ, ਮੂੰਹੋਂ ਛੇ ਦੰਦ। ਇਹਦਾ ਕੀ ਬਾਇਓਡਾਟਾ ਰਿਹਾ ਪਲੂਣ ਦਾ ਜੀ?
ਇਹਦਾ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਵੇ, ਤੀਹ ਪਲੱਸ ਦੇ ਦੂ ਬਾਈ। ਵੱਡੀ ਬੁੱਢੀ ਬਹੁਤ ਆ ਬਹਿੜ, ਐ ਮੰਨ ਲਓ ਵੀ ਮੇਰੇ ਦੀ ਉੱਚੀ ਹੈ।
ਕਹਿ ਕਿੰਨੇ ਲੈ ਜੂਗੇ ਜੀ?
ਇਹਦੇ ਪੰਦਰਾਂ ਦਿਨ ਰਹਿੰਦੇ ਆ ਬਾਈ ਜੀ।
ਪੰਦਰਾਂ ਦਿਨ ਸੂਣ ਚ ਬਾਕੀ, ਤੇ ਪਲੂਣ ਦਾ ਪੱਚੀ ਸਤਾਈ ਪਾਇਆ ਵਾ ਦੁੱਧ ਦਾ, ਇਸ ਵਾਰ ਤੀਹ ਮੰਨ ਕੇ ਲੈ ਲਵਾਂ।
ਹਾਂਜੀ ਹਾਂਜੀ ਵੀਰੇ, ਤੀਹ ਪਲੱਸ ਦੇਊ ਵੀਰੇ।
ਠੀਕ ਹੈ, ਸੋ ਤੀਹ ਤੋਰ ਦਿਓ ਬਾਹਰ ਨੂੰ ਉਹਨੂੰ।
ਤੋਰ ਦੇ ਬਾਈ ਯਾਰ।
ਸੋ ਵੀਰੋ ਤੀਹ ਤੋਂ ਬਾਹਰ ਪਾ ਦੋਗੀ, ਕੱਦ ਕਾਠ ਬਹੁਤ ਆ, ਫੁੱਲ ਸਾਈਜ਼ ਦੇ ਵਿੱਚ ਆ ਤੇ ਚੰਗੀ ਬਰੀਡ ਦੇ ਵਿੱਚ ਆ। ਤੇ ਵੀਰੇ ਸੀਮਨ ਵਗੈਰਾ ਕਨਫਰਮ ਹੋ ਜਾਣਗੇ?
ਨਹੀਂ, ਸੀਮਨ ਨਹੀਂ ਆਪਾਂ ਪੁੱਛਦੇ ਹੁੰਦੇ ਬਾਈ ਕਿਸੇ ਤੋਂ।
ਠੀਕ ਹੈ, ਐਵੇਂ ਆਪਾਂ ਕਹੇ ਜੇ ਪੈਨੀ ਮੇਕਰ ਦੀ ਕੋਈ ਫਾਇਦਾ ਨਹੀਂ ਹਨਾ।
ਹਾਂ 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 ਹਾਂ, ਨਾ ਨਾ, ਉਹ ਕੋਈ ਫਾਇਦਾ ਨਹੀਂ।
ਸੋ ਵੀਰੋ ਚੌਥੇ ਨੰਬਰ ਆ ਜਿਹੜੀ ਵਹਿੜ ਦੇਖਦੇ ਪਏ ਆਪਾਂ, ਦੂਸਰਾ ਸੂਆ ਜੈਨੂਅਨ ਸੂੰਦੀ ਪਈ ਆ ਤੇ ਪਹਿਲੇ ਸੂਏ ਚੰਗਾ ਇਹਦਾ ਦੁੱਧ ਪਾਇਆ ਵਾ ਤੇ ਸੂਣ ਦੇ ਵਿੱਚ ਇਹਦੇ ਲਗਭਗ ਅੱਠ ਦਸ ਕੁ ਦਿਨ ਬਾਕੀ ਪਏ ਆ। ਪੱਚੀ ਛੱਬੀ ਪਲੂਣ ਦਾ ਦੁੱਧ ਇਸ ਵਾਰ ਤੀਹ ਲੀਟਰ ਮੰਨ ਕੇ ਆਪਾਂ ਇਹਨੂੰ ਪਰਚੇਸ ਕਰ ਸਕਦੇ ਆ। ਕੱਦ ਕਾਠ ਤੇ ਬੋਡੀ ਸਟਰਕਚਰ ਵਗੈਰਾ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ ਤੇ ਤੀਹ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਚੌਥੇ ਨੰਬਰ ਤੇ ਆ, ਹਫਤਾ ਖੰਡ ਸੂਣ ਚ ਬਾਕੀ ਪਿਆ। ਸੋ ਆਪਾਂ ਚਾਰ ਬੜਾ ਦਿਖਾ ਦਿਆਂ ਤੁਹਾਨੂੰ, ਚਾਰੇ ਗੱਬਣਾ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ।
ਆ ਵੀ ਦਿਖਾ ਦੇ ਮਾੜੀ ਜਿਹੀ ਝੋਲ ਦਿਖਾ ਦੇ।
ਸੋ ਦੇਖੋ ਯਾਰ ਸਰ, ਇੱਕ ਵਾਰੀ ਹੋਰ ਦਿਖਾ ਦਿੰਦੇ ਆਪਾਂ।
ਇੱਥੇ ਆਉਣਾ ਲੈ ਬਾਈ ਹਜੇ ਇਹਦਾ।
ਠੀਕ ਹੈ, ਸੋ ਆਪਾਂ ਚਾਰ ਨਗ ਦਿਖਾ ਦੇ, ਚਾਰੇ ਗੱਬਣਾ। ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।